ਦੇਸ਼ ਦੀ ਆਜ਼ਾਦੀ ਦਾ ਦਿਵਸ, ਸੁਤੰਤਰਤਾ ਦਿਵਸ, ਸਮੁੱਚਾ ਦੇਸ਼ ਬੜੀ ਖੁਸ਼ੀ ਤੇ ਹਰਸ਼ੋ ਉਲਾਸ ਦੇ ਨਾਲ ਇਸ ਪਵਿੱਤਰ ਦਿਨ ਨੂੰ ਮਨਾ ਰਿਹਾ ਸੀਗਾ। ਔਰ ਇਸ ਕੜੀ ਦੇ ਚੱਲਦਿਆਂ ਕਾਂਗਰਸ ਭਵਨ ਦਿੱਲੀ ਵਿਖੇ Rahul Gandhi ਦੀ ਅਗਵਾਈ ਦੇ ਵਿੱਚ ਇੱਕ ਕਾਰਜਕ੍ਰਮ ਕਰਵਾਇਆ ਗਿਆ ਦੇਸ਼ ਦੀ ਆਜ਼ਾਦੀ ਨੂੰ ਸਮਰਪਿਤ। ਔਰ ਮੈਂ ਇੱਕ ਗੱਲ ਬੜੀ ਸਪਸ਼ਟ ਲਫ਼ਜ਼ਾਂ 'ਚ ਇੱਥੇ ਕਹਿਣੀ ਚਾਹਾਂਗਾ ਕਿ ਸਮੁੱਚਾ ਦੇਸ਼ ਜਾਣਦਾ ਹੈ ਕਿ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਦਾ ਤੇ ਸਿੱਖਾਂ ਦਾ ਕੀ ਰੋਲ ਰਿਹਾ। ਇਹ ਕੋਈ ਦੁਹਰਾਉਣ ਵਾਲੀ ਤੇ ਕਿਸੇ ਨੂੰ ਸਮਝਣ ਤੇ ਸਮਝਾਉਣ ਵਾਲੀ ਗੱਲ ਨਹੀਂ ਹੈਗੀ। ਬਟ ਕੱਲ੍ਹ ਜੋ ਕਾਂਗਰਸ ਭਵਨ ਦੇ ਵਿੱਚ ਇਹਨਾਂ ਨੇ ਹਰਕਤ ਕੀਤੀ, Rahul Gandhi ਦੀ ਅਗਵਾਈ 'ਚ ਕੀਤੀ, ਸਿੱਖ ਕੌਮ ਦੀ ਨਸਲਕੁਸ਼ੀ ਦੇ ਮੁੱਖ ਦੋਸ਼ੀ ਜਗਦੀਸ਼ ਟਾਈਟਲਰ ਨੂੰ ਉੱਥੇ ਆਮੰਤਰਿਤ ਕੀਤਾ ਗਿਆ। ਮੈਂ ਇਹ ਸਮਝਦਾ ਕਿ ਇਹ ਸਿੱਖਾਂ ਦੇ ਹਿਰਦਿਆਂ ਤੇ ਜ਼ਖਮਾਂ ਦੇ ਉੱਤੇ ਹਿਰਦੇ ਵਲੂੰਧਰ ਦਾ ਤੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ। ਔਰ ਦੁੱਖ ਦੀ ਗੱਲ, ਉੱਥੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਮੌਜੂਦ ਸੀਗੇ, ਇੱਕ ਡੈਨੀ ਡੈਨੀ ਬੰਡਾਲਾ ਨਾਂ ਦਾ ਇੱਕ ਲੀਡਰ ਕਾਂਗਰਸ ਦਾ, ਉਹ ਵੀ ਉੱਥੇ ਮੌਜੂਦ ਸੀਗਾ। ਮੈਂ ਇਹ ਪੁੱਛਣਾ ਚਾਹੁੰਦਾ ਕਿ ਮਿੱਤਰੋ, ਕੀ ਤੁਸੀਂ ਜਗਦੀਸ਼ ਟਾਈਟਲਰ ਨਾਲ ਆਪਣੀ ਸਹਿਮਤੀ ਪ੍ਰਗਟਾਉਂਦੇ ਜੇ? ਸਿੱਖਾਂ ਦੀ ਨਸਲਕੁਸ਼ੀ ਨੂੰ ਜਾਇਜ਼ ਕਰਾਰ ਦਿੰਦੇ ਜੇ? ਜੇ ਨਹੀਂ ਦਿੰਦੇ ਤੇ ਫਿਰ ਤੁਹਾਡਾ ਉੱਥੇ ਵਿਰੋਧ ਦਰਜ ਕਰਾਉਣਾ ਫਰਜ਼ ਬਣਦਾ ਸੀ ਕਿ ਇਸ ਪਵਿੱਤਰ ਦਿਹਾੜੇ ਦੇ ਉੱਤੇ ਇੱਕ ਸਿੱਖ ਕੌਮ ਦਾ ਮੇਜਰ ਦੋਸ਼ੀ ਤੁਸੀਂ ਕਿੱਦਾਂ ਆਮੰਤਰਿਤ ਕਰ ਸਕਦੇ ਜੇ। ਤੇ ਇੱਥੇ ਮੈਂ ਇਹਨਾਂ ਦੋਨਾਂ ਲੀਡਰਾਂ ਦੀ ਸਪਸ਼ਟੀਕਰਨ ਚਾਹਾਂਗਾ ਕਿ ਤੁਸੀਂ ਆਪਣਾ ਸਪਸ਼ਟੀਕਰਨ ਦਿਓ ਕਿ ਜਾਂ ਤੇ ਤੁਸੀਂ ਉਹਦੇ ਨਾਲ ਸਹਿਮਤ ਜੇ ਤੇ ਜਾਂ ਤੁਹਾਨੂੰ ਆਪਣਾ ਵਿਰੋਧ ਦਰਜ ਕਰਾਉਣਾ ਚਾਹੀਦਾ ਹੈ। ਕਾਂਗਰਸ ਦੀ ਮੁੱਖ ਬੁਲਾਰਾ ਇੱਕ ਮੈਡਮ ਉਹਨੂੰ ਦੋਸ਼ੀ ਨਹੀਂ ਮੰਨਦੀ। ਤੇ ਦੋਸਤੋ, ਮੈਂ ਇੱਕ ਗੱਲ ਕਰਦਿਆਂ, ਕਾਂਗਰਸ ਨੇ ਹਮੇਸ਼ਾ ਸਿੱਖਾਂ ਦੇ ਨਾਲ ਦਵੈਤ ਦੀ ਨੀਤੀ ਦੇ ਨਾਲ ਹਮੇਸ਼ਾ ਦੋਹਰੇ ਮਾਪਦੰਡਾਂ ਨਾਲ ਖੇਡਾਂ ਖੇਡੀਆਂ ਨੇ ਤੇ ਹੁਣ ਵਕਤ ਆ ਗਿਆ ਇਹਨਾਂ ਨੂੰ ਸਬਕ ਸਿਖਾਉਣ ਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਕਰ ਰਿਹਾ Rahul Gandhi ਤੇ ਇਹਦੀ ਸਮੁੱਚੀ ਟੀਮ, ਇਹਨੂੰ ਪੰਜਾਬ ਦੇ ਲੋਕ ਇਹਦੀ ਭਾਸ਼ਾ 'ਚ ਹੀ ਜਵਾਬ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।